ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ 10ਵੀਂ ਜਮਾਤ ਦੇ ਗਣਿਤ ਵਿਸ਼ੇ ਵਿੱਚ ਰਚਨਾਵਾਂ ਪਾਠ 11 ਨੂੰ ਹੱਲ ਕਰਾਂਗੇ। ਅਸੀਂ ਅੱਜ ਦਾ ਸਵਾਲ ਲੈ ਰਹੇ ਹਾਂ ਕਿ ਇੱਕ ਤ੍ਰਿਭੁਜ ਦੀ ਅਸੀਂ ਰਚਨਾ ਕਰਾਂਗੇ ਜਿਸ ਦੀਆਂ ਭੁਜਾਵਾਂ ਹਨ 4 ਸੈਂਟੀਮੀਟਰ, 5 ਸੈਂਟੀਮੀਟਰ ਅਤੇ 6 ਸੈਂਟੀਮੀਟਰ। ਅਸੀਂ ਇਸ ਦੇ ਇੱਕ ਸਮਰੂਪ ਹੋਰ ਤ੍ਰਿਭੁਜ ਦੀ ਰਚਨਾ ਕਰਾਂਗੇ ਜੋ ਇਸ ਦੀਆਂ ਭੁਜਾਵਾਂ ਦਾ 2/3 ਗੁਣਾ ਹੋਵੇ। ਆਓ ਇਸ ਨੂੰ ਕਰਕੇ ਦੇਖੀਏ। ਸਭ ਤੋਂ ਪਹਿਲਾਂ ਅਸੀਂ ਵੱਡੀ ਭੁਜਾ BC ਬਰਾਬਰ 6 ਸੈਂਟੀਮੀਟਰ ਦੀ ਰਚਨਾ ਕਰਾਂਗੇ। ਬਿੰਦੂ C ਤੋਂ ਅਸੀਂ 5 ਸੈਂਟੀਮੀਟਰ ਅਰਧ ਵਿਆਸ ਦੀ ਇੱਕ ਚਾਪ ਲਗਾਵਾਂਗੇ ਤਾਂ ਕਿ ਸਾਨੂੰ ਸਾਡੀ ਤ੍ਰਿਭੁਜ ਦਾ ਤੀਸਰਾ ਬਿੰਦੂ, ਤੀਸਰਾ ਸਿਖਰ ਮਿਲ ਜਾਏ, A। ਇਸੇ ਤਰ੍ਹਾਂ ਅਸੀਂ ਬਿੰਦੂ B ਤੋਂ ਪ੍ਰਕਾਰ ਨੂੰ ਫੁੱਟੇ ਤੇ ਸੈੱਟ ਕਰਕੇ ਅਰਧ ਵਿਆਸ 4 ਸੈਂਟੀਮੀਟਰ ਦੀ ਇੱਕ ਦੂਜੀ ਚਾਪ ਲਗਾਵਾਂਗੇ ਜੋ ਪਹਿਲੀ ਚਾਪ ਨੂੰ ਬਿੰਦੂ A ਤੇ ਕੱਟਦੀ ਹੈ। ਅਸੀਂ ਦੇਖਿਆ ਇਹ ਦੋਨੇ ਚਾਪਾਂ ਬਿੰਦੂ A ਤੇ ਕੱਟਦੀਆਂ ਹਨ। ਅਸੀਂ ਇਸ ਦਾ ਨਿਸ਼ਾਨ ਲਗਾ ਲਿਆ ਬਿੰਦੂ A ਨੂੰ। ਅਸੀਂ ਹੁਣ A ਅਤੇ B ਨੂੰ ਮਿਲਾ ਦੇਵਾਂਗੇ। ਇਸੇ ਪ੍ਰਕਾਰ ਅਸੀਂ A ਅਤੇ C ਨੂੰ ਵੀ ਫੁੱਟੇ ਦੀ ਮਦਦ ਨਾਲ ਮਿਲਾ ਦੇਵਾਂਗੇ। ਸਾਡਾ ਤ੍ਰਿਭੁਜ ABC ਤਿਆਰ ਹੋ ਗਿਆ, ਜਿਸ ਦੀ AB ਭੁਜਾ 4 ਸੈਂਟੀਮੀਟਰ, AC ਭੁਜਾ 5 ਸੈਂਟੀਮੀਟਰ ਅਤੇ BC 6 ਸੈਂਟੀਮੀਟਰ ਹੈ। ਹੁਣ ਅਸੀਂ ਬਿੰਦੂ B ਤੋਂ ਹੇਠਲੇ ਪਾਸੇ ਨੂੰ ਇੱਕ ਨਿਊਨ ਕੋਣ ਬਣਾਉਣ ਲਈ ਕਿਰਨ BX ਖਿੱਚਾਂਗੇ। ਅਸੀਂ ਦੇਖਿਆ 2/3 ਦੇ ਵਿੱਚ ਸਭ ਤੋਂ ਵੱਡਾ ਸੰਖਿਆ 3 ਹੈ। ਇਸ ਲਈ ਅਸੀਂ ਆਪਣੀ ਕਿਰਨ BX ਨੂੰ 3 ਬਰਾਬਰ ਅਰਧ ਵਿਆਸ ਦੇ ਵਿੱਚ ਵੰਡ ਦੇਵਾਂਗੇ। ਇਹ ਪਹਿਲਾ ਹੋ ਗਿਆ ਹਿੱਸਾ, ਚਾਪ ਲੱਗ ਗਈ, ਫਿਰ ਉਸ ਚਾਪ ਤੋਂ ਅੱਗੇ ਇੱਕ ਚਾਪ ਲਗਾਈ ਛੋਟੀ, ਦੋ ਹਿੱਸੇ ਹੋ ਗਏ। ਫਿਰ ਦੂਜੀ ਚਾਪ ਤੋਂ ਤੀਜੀ ਚਾਪ ਲਗਾਈ, ਤਿੰਨ ਹਿੱਸਿਆਂ ਬਰਾਬਰ ਹਿੱਸੇ 'ਚ ਵੰਡ ਲਏ। ਅਸੀਂ ਇਹਨਾਂ ਦਾ ਨਾਮ ਰੱਖ ਸਕਦੇ ਹਾਂ ਜੋ BX ਨੂੰ ਕੱਟਦੇ ਹਨ, B1, ਦੂਜੇ ਨੂੰ B2, ਤੀਜੇ ਬਿੰਦੂ ਨੂੰ ਜਿੱਥੇ ਕੱਟਿਆ ਇਸਨੇ B3। ਹੁਣ ਅਸੀਂ B3 ਨੂੰ ਬਿੰਦੂ C ਦੇ ਨਾਲ ਮਿਲਾ ਦੇਵਾਂਗੇ।
ਹੁਣ ਇੱਥੇ ਅਸੀਂ ਦੇਖਿਆ ਦੋ ਭੁਜਾਵਾਂ ਜਿਹੜਾ ਕੋਣ ਬਣਾਤਾ B3B ਅਤੇ B3C ਨੇ। ਅਸੀਂ ਉਸ ਨੂੰ ਮਾਪਣ ਲਈ ਪ੍ਰਕਾਰ ਦੇ ਨਾਲ ਪਹਿਲਾਂ ਇੱਕ ਚਾਪ ਲਗਾ ਲਾਂਗੇ। ਜਿੰਨਾ ਹੋਏਗਾ ਇਸੇ ਤਰ੍ਹਾਂ ਅਸੀਂ 2, ਕਿਉਂਕਿ ਅੰਸ਼ ਉੱਤੇ ਅਸੀਂ 2, ਹੁਣ 2 ਬਿੰਦੂ ਤੇ B2 ਤੋਂ ਫਿਰ ਇੱਕ ਉਸੇ ਅਰਧ ਵਿਆਸ ਦੀ ਚਾਪ ਲਗਾਵਾਂਗੇ। ਹੁਣ ਅਸੀਂ ਇਹਨਾਂ ਚਾਪ ਪਹਿਲੀ ਵਾਲੀ ਨੂੰ ਮਾਪ ਲਾਂਗੇ ਕਿੰਨਾ ਕੋਣ ਬਣਿਆ। ਇਸ ਲਈ ਅਸੀਂ ਡਿਵਾਈਡਰ ਵੀ ਲੈ ਸਕਦੇ ਹਾਂ। ਅਸੀਂ ਹੁਣ ਪ੍ਰਕਾਰ ਦੀ ਹੈਲਪ ਲੈ ਲੈਂਦੇ ਹਾਂ। ਜਿੰਨਾ ਹੋਇਆ ਇਹਨੂੰ ਸੈੱਟ ਕਰ ਲੈਣਾ ਧਿਆਨ ਨਾਲ ਬੜੇ। ਫਿਰ ਜਿੱਥੇ ਦੂਜੀ ਚਾਪ ਲੱਗੀ ਉਹ ਤੇ ਇੱਥੇ ਕੱਟਦੀ ਹੈ BX ਨੂੰ, ਉੱਥੇ ਰੱਖ ਕੇ ਉਸ ਨੇ ਜਿੰਨਾ ਹੀ ਬਿਨਾਂ ਛੇੜਿਆ ਅਰਧ ਵਿਆਸ ਕੱਟ ਲਗਾਇਆ ਚਾਪ ਨਾਲ। ਇਹ ਦੋਨੇ ਚਾਪਾਂ ਨੇ ਜਿੱਥੇ ਕੱਟੀਆਂ ਉਹ ਸਾਨੂੰ ਬਿੰਦੂ ਮਿਲ ਗਿਆ, ਅਸੀਂ B2 ਨਾਲ ਮਿਲਾ ਦਾਂਗੇ। ਇਹ ਸਨਮੁਖ ਸਮਾਂਤਰ ਭੁਜਾ ਹੋ ਜਾਵੇਗੀ B3C ਦੇ। ਜਿੱਥੇ ਵੀ ਕੱਟਦੀ ਹੈ ਉਸ ਬਿੰਦੂ ਨੂੰ ਅਸੀਂ ਕਹਿ ਦਾਂਗੇ BC ਨੂੰ ਜਿੱਥੇ ਕੱਟਿਆ ਉਸ ਦਾ ਨਾਂ ਰੱਖ ਲਾਂਗੇ C dash. ਜਿਸ ਤਰ੍ਹਾਂ ਅਸੀਂ B3 ਤੋਂ ਕੋਣ ਮਾਪਿਆ ਪ੍ਰਕਾਰ ਦੀ ਹੈਲਪ ਨਾਲ, ਉਸੇ ਤਰ੍ਹਾਂ ਅਸੀਂ ਹੁਣ ਫੇਰ ਤੋਂ ਕੋਣ ਬਿੰਦੂ C ਤੋਂ ਮਾਪਾਂਗੇ। ਇੱਕ ਚਾਪ ਲਗਾਈ, ਸੇਮ ਅਰਧ ਵਿਆਸ ਦੀ ਉਸੇ ਅਰਧ ਵਿਆਸ ਦੀ ਚਾਪ ਬਿੰਦੂ C dash ਤੋਂ ਲਗਾਈ। ਇਹ ਧਿਆਨ ਨਾਲ ਬੱਚੋ ਕਰਨਾ ਪੁਆਇੰਟ ਸਟੈਪ। ਜਿੰਨੀ C ਬਿੰਦੂ ਤੇ ਕੋਣ ਬਣਿਆ ਸੀ ਉਸ ਨੂੰ ਇਸ ਪ੍ਰਕਾਰ ਧਿਆਨ ਨਾਲ ਮਾਪ ਲੈਣਾ ਪ੍ਰਕਾਰ ਦੀ ਹੈਲਪ ਨਾਲ। ਹੁਣ ਇਸ ਨੂੰ ਬਿਨਾਂ ਹਿਲਾਏ ਛੇੜਿਆ ਪ੍ਰਕਾਰ ਨੂੰ ਜਿੰਨਾ ਇਹ ਕੋਣ ਬਣਿਆ ਮਾਰਕ ਹੋਇਆ, ਜਿੱਥੇ ਦੂਜੀ ਚਾਪ ਲਗਾਈ ਹੈ ਸੀ BC ਉੱਪਰ, ਉਸੇ ਕੱਟ ਪੁਆਇੰਟ ਤੇ ਰੱਖ ਕੇ ਅਸੀਂ ਫੇਰ ਕੱਟਾਂਗੇ, ਚਾਪ ਲਗਾਵਾਂਗੇ ਜੋ ਦੋਨੇ ਆਪਸ ਵਿੱਚ ਕੱਟ ਜਾਂਦੀਆਂ ਹਨ। ਅਸੀਂ ਬਿੰਦੂ C dash ਨੂੰ ਇਸ ਨਵੇਂ ਬਿੰਦੂ ਦੇ ਨਾਲ ਵਿੱਚੋਂ ਲੰਘਦੀ ਇੱਕ ਕਿਰਨ ਖਿੱਚ ਦਾਂਗੇ ਜੋ AB ਨੂੰ ਬਿੰਦੂ A dash ਤੇ ਕੱਟ ਦਿੰਦੀ ਹੈ। ਇਸ ਪ੍ਰਕਾਰ ਇਹ ਜਿਹੜੀ ਨਵੀਂ ਰੇਖਾ ਖੰਡ ਬਣਿਆ A dash C dash ਸਮਾਂਤਰ ਹੋ ਜਾਂਦਾ ਹੈ AC ਭੁਜਾ ਦੇ। ਇਸ ਪ੍ਰਕਾਰ ਇਹ ਨਵੀਂ ਤ੍ਰਿਭੁਜ ਬਣ ਗਈ ਸਾਡੀ A dash B C dash. ਅਸੀਂ ਦੇਖਿਆ ਬੱਚਿਓ ਇੱਥੇ 2/3 ਹੈ, 2 ਅੰਸ਼ ਹੋ ਗਿਆ, 3 ਹਰ ਹੋ ਗਿਆ। ਇੱਥੇ ਅੰਸ਼ ਵਾਲੀ ਸੰਖਿਆ ਛੋਟੀ ਹੋ ਗਈ। ਜਦੋਂ ਅੰਸ਼ ਵਾਲੀ ਸੰਖਿਆ ਛੋਟੀ ਹੋ ਜਾਵੇ ਤਾਂ ਜਿਹੜੀ ਸਮਰੂਪ ਤ੍ਰਿਭੁਜ ਬਣਾਉਣੀ ਹੈ ਉਹ ਪਹਿਲਾਂ ਵਾਲੀ ਤ੍ਰਿਭੁਜ ਦੇ ਅੰਦਰ ਹੀ ਬਣੇਗੀ, ਉਸ ਤੋਂ ਛੋਟੀ ਬਣੇਗੀ। ਅਤੇ ਜਦੋਂ ਅੰਸ਼ ਵਾਲੀ ਸੰਖਿਆ ਵੱਡੀ ਹੋ ਜਾਵੇ ਹਰ ਨਾਲੋਂ ਤਾਂ ਨਵੀਂ ਤ੍ਰਿਭੁਜ ਜਿਹੜੀ ਬਣਾਉਣੀ ਹੈ ਅਸੀਂ ਉਹ ਪਹਿਲਾਂ ਬਣੀ ਤ੍ਰਿਭੁਜ ਦੇ ਬਾਹਰ ਬਣੇਗੀ, ਯਾਨੀ ਕਿ ਉਸ ਤੋਂ ਵੱਡੀ ਬਣੇਗੀ। ਆਪ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।